ਮੈਨੂੰ ਇੱਥੋਂ ਕਿਸੇ ਨੇ ਕਿਹਾ ਸੀ ਵੀ ਆਊਟ ਆਊਟ, ਔਰ ਉਦੋਂ ਮਨ 'ਚ ਇੱਕ ਗੱਲ ਸੀ ਵੀ ਦੁਬਾਰਾ ਵਾਪਸੀ ਕਰੂੰਗੀ। ਜੇ ਉਹ ਮੇਰੇ ਨਾਲ ਉਦਾਂ ਨਾ ਕਰਦੇ ਤਾਂ ਅੱਜ ਇਹ ਸੰਦੀਪ ਕੌਰ ਸਿੱਧੂ ਮੁੜ ਵਾਪਸੀ ਨਾ ਕਰਦੀ, ਤੂੰ ਇੱਥੋਂ ਹੁਣ ਖੜੀ ਨਹੀਂ ਹੋ ਸਕਦੀ। ਤਾਂ ਮੈਂ ਸ਼ੁਕਰ ਕਰਦੀ ਹਾਂ ਉਸ ਪਰਮਾਤਮਾ ਦਾ ਜਿਹਨੇ ਮੇਰੀ ਜ਼ਿੰਦਗੀ 'ਚ ਜੀਤੂ ਨੂੰ ਭੇਜਿਆ, ਔਰ ਜੀਤੂ ਨੇ ਮੇਰੀ ਜ਼ਿੰਮੇਵਾਰੀ ਨੂੰ ਆਪਣੀ ਜ਼ਿੰਮੇਵਾਰੀ ਬਣਾ ਕੇ, ਮੇਰੇ ਸੁਪਨਿਆਂ ਨੂੰ ਆਪਣੇ ਸੁਪਨੇ ਬਣਾ ਕੇ ਉਹ ਉਡਾਨ ਭਰਾਈ ਵੀ ਉਹ ਉਡਾਨ ਅੱਜ ਲੁਧਿਆਣੇ ਦੇ ਵਿੱਚ ਅੱਜ ਸੱਚੀ ਸਕੂਨ ਮਿਲ ਗਿਆ।
ਹਾਂ ਪ੍ਰਿਆ ਜੀ, ਇਧਰ ਆਓ ਤੁਸੀਂ। ਅ, ਹੁਣ ਦੋ ਗੱਲਾਂ ਤੁਹਾਡੇ ਨਾਲ ਵੀ ਕਰਨੀਆਂ ਨੇ, ਫਿਰ ਲੱਗ- ਅੱਗੇ ਇਹਨਾਂ ਨਾਲ ਵੀ ਕਰਨੀਆਂ ਨੇ। ਲੁਧਿਆਣਾ ਤੁਹਾਡੇ ਲਈ ਬਹੁਤ ਪੱਖ ਤੋਂ ਖਾਸ ਰਿਹਾ, ਤਾਂ ਇੱਕ ਵਾਰੀ ਤੁਸੀਂ ਲੁਧਿਆਣੇ ਦੇ ਵਿੱਚੋਂ ਆਪਣਾ ਜ਼ਿੰਦਗੀ ਨੂੰ ਖਤਮ ਕਰਨ ਦੇ ਕਿਨਾਰਿਆਂ ਤੇ ਜਾ ਕੇ ਚੱਲੇ ਸੀ, ਤਾਂ ਹੁਣ ਜਿਹੜੀ ਇੱਕ ਨਵੀਂ ਸ਼ੁਰੂਆਤ ਲੁਧਿਆਣੇ ਲਈ ਹੋਈ ਹੈ, ਅ, ਤੁਹਾਡੀ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਦੀਆਂ ਚੀਜ਼ਾਂ ਚੱਲੀਆਂ ਨੇ, ਤਾਂ ਹੁਣ ਕਿਵੇਂ ਸਮਝਦੇ ਹੋ ਜਦੋਂ ਹੁਣ ਇੱਕ ਫਤਿਹ ਦਾ ਝੂਲ ਦਾ ਨਿਸ਼ਾਨ ਲੈ ਕੇ ਤੁਸੀਂ ਇੱਧਰ ਆਏ?
ਅ, ਇਹ ਸਾਰਾ ਸਾਰਾ ਕ੍ਰੈਡਿਟ ਨਾ ਮੈਂ ਜੀਤੂ ਨੂੰ ਦਿੰਦੀ ਹਾਂ। ਜੇ ਜੀਤੂ ਨਾ ਹੁੰਦਾ ਤਾਂ ਸ਼ਾਇਦ ਮੈਂ ਅੱਜ ਇਸ ਜਗ੍ਹਾ ਤੇ ਨਾ ਹੁੰਦੀ। ਔਰ ਮੈਂ ਲੁਧਿਆਣੇ ਵਾਲਿਆਂ ਨੂੰ ਹੀ ਕਹਿਣਾ ਚਾਹੁੰਦੀ ਹਾਂ, ਜਿਹੜੇ ਲੁਧਿਆਣੇ ਵਾਲੇ ਕੁਝ ਲੋਕ, ਮੇਰੀ ਜ਼ਿੰਦਗੀ ਦੇ ਕੁਝ ਲੋਕ ਜਿਨ੍ਹਾਂ ਨੇ, ਜੇ ਉਹ ਮੇਰੇ ਨਾਲ ਉੱਦਾਂ ਨਾ ਕਰਦੇ ਤਾਂ ਅੱਜ ਇਹ ਸੰਦੀਪ ਕੌਰ ਸਿੱਧੂ ਮੁੜ ਵਾਪਸੀ ਨਾ ਕਰਦੀ। ਵੈਸੇ ਮੈਨੂੰ ਲੁਧਿਆਣੇ ਵਾਲਿਆਂ ਨੇ ਪਿਆਰ ਬਹੁਤ ਹੈ, ਮੇਰੇ ਲੁਧਿਆਣੇ 'ਚ ਖਾਸ ਵੀ ਬਹੁਤ ਨੇ, ਪਰ ਹਾਂ ਮੈਂ ਇੱਥੇ ਵਿਆਹ ਕੇ ਆਈ ਸੀ ਤੇ ਉਹ ਚੀਜ਼ਾਂ ਨੇ ਮੈਨੂੰ ਤੋੜਿਆ। ਉਹਨਾਂ ਲੋਕਾਂ ਨੇ ਜਿਨ੍ਹਾਂ ਨੇ ਮੈਨੂੰ ਇਹ ਕਿਹਾ ਸੀ ਵੀ ਤੂੰ ਤੂੰ ਇੱਥੋਂ ਹੁਣ ਖੜੀ ਨਹੀਂ ਹੋ ਸਕਦੀ, ਤਾਂ ਮੈਂ ਸ਼ੁਕਰ ਕਰਦੀ ਹਾਂ ਉਸ ਪਰਮਾਤਮਾ ਦਾ ਜਿਹਨੇ ਮੇਰੀ ਜ਼ਿੰਦਗੀ 'ਚ ਜੀਤੂ ਨੂੰ ਭੇਜਿਆ, ਔਰ ਜੀਤੂ ਨੇ ਮੇਰੀ ਜ਼ਿੰਮੇਵਾਰੀ ਨੂੰ ਆਪਣੀ ਜ਼ਿੰਮੇਵਾਰੀ ਬਣਾ ਕੇ, ਮੇਰੇ ਸੁਪਨਿਆਂ ਨੂੰ ਆਪਣੇ ਸੁਪਨੇ ਬਣਾ ਕੇ ਉਹ ਉਡਾਨ ਭਰਾਈ ਵੀ ਉਹ ਉਡਾਨ ਅੱਜ ਲੁਧਿਆਣੇ ਦੇ ਵਿੱਚ ਤੁਸੀਂ ਆਪ ਦੇਖ ਰਹੇ ਹੋ ਕਿ ਲੋਕਾਂ ਦਾ ਪਿਆਰ ਕਿੱਦਾਂ ਮਿਲ ਰਿਹਾ।
ਨਹੀਂ, ਇਹ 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 ਜਿਹੜਾ ਵਿਸ਼ਵਾਸ ਹੈ ਇੱਕ ਦਿਨ ਦੇ ਵਿੱਚ ਨਹੀਂ ਬਣਦਾ, ਕੋਈ ਰਿਸ਼ਤੇ ਨੇ ਇੱਕ ਦਿਨ ਦੇ ਵਿੱਚ ਨਹੀਂ ਬਣਦੇ, ਤਾਂ ਲੱਗਦਾ ਇਸ ਨੂੰ ਸਮਾਂ ਵੀ ਲੱਗਿਆ ਹੋਣਾ, ਤਾਂ ਹੁਣ ਜਿਹੜਾ ਇਸ ਨੂੰ ਤੁਸੀਂ ਪਾਣੀ ਦੇ ਰਹੇ ਹੋ ਇਸ ਪਿਆਰ ਦੇ ਬੂਟੇ ਨੂੰ।
ਹਾਂ ਬਿਲਕੁਲ ਵੀਰ, ਵੀਹ ਸਾਲ ਲੱਗ ਗਏ ਇਸ ਚੀਜ਼ ਨੂੰ, ਵੀਹ ਸਾਲ ਥੋੜ੍ਹੇ ਨਹੀਂ ਹੁੰਦੇ, ਪਰ ਪਰ ਅੱਜ ਅੱਜ ਸਕੂਨ ਮਿਲ ਗਿਆ, ਅੱਜ ਸੱਚੀ ਸਕੂਨ ਮਿਲ ਗਿਆ। ਔਰ thank you ਕਰਦੀ ਹਾਂ ਬਸ ਮੈਂ ਜੀਤੂ ਦਾ, thank you Jeetu ਮੇਰੀ ਮੁੜ ਤੋਂ ਵਾਪਸੀ। ਕਿਉਂਕਿ ਕਈ ਵਾਰ ਨਾ ਤੁਸੀਂ ਕੋਈ ਬੋਲ ਬੋਲ ਦਿੰਦੇ ਹੋ, ਮੈਨੂੰ ਇੱਥੋਂ ਕਿਸੇ ਨੇ ਕਿਹਾ ਸੀ ਵੀ ਆਊਟ, ਉਹ ਆਊਟ ਹੋਣਾ ਮਤਲਬ ਮੈਨੂੰ ਇਹ ਲੱਗਿਆ ਵੀ ਮੈਂ, ਔਰ ਔਰ ਉਦੋਂ ਮਨ 'ਚ ਇੱਕ ਗੱਲ ਸੀ ਵੀ ਦੁਬਾਰਾ ਵਾਪਸੀ ਕਰੂੰਗੀ, ਨਹੀਂ ਪਤਾ ਸੀ ਵੀ ਇੱਦਾਂ ਵਾਪਸੀ ਹੋਣੀ ਹੈ। ਮਤਲਬ ਪ੍ਰਿਆ ਲਖਨਪਾਲ ਬਣ ਕੇ ਇੱਥੋਂ ਨਿਕਲੀ ਸੀ, ਸੰਦੀਪ ਕੌਰ ਸਿੱਧੂ ਬਣ ਕੇ ਵਾਪਸੀ ਕੀਤੀ ਹੈ।
ਅੱਛਾ, ਹੁਣ ਜਦੋਂ ਤੁਸੀਂ ਅੰਦਰ ਗਏ ਹੋ ਤਾਂ ਜਿਹੜੀਆਂ ਕੁੜੀਆਂ ਰੋ ਰਹੀਆਂ ਸੀ, ਫੀਮੇਲ ਇਮੋਸ਼ਨਲ ਹੋ ਰਹੀਆਂ ਸੀ, ਤਾਂ ਉਹ ਕਿਤੇ ਨਾ ਕਿਤੇ ਆਪਣੇ ਆਪ ਨੂੰ ਵੀ ਚੰਗਾ ਲੱਗਦਾ ਕਿ ਜੋ ਅਸੀਂ ਤਿਆਰ ਕੀਤਾ ਸੀ ਉਹ ਲੋਕਾਂ ਤੱਕ ਉਸੇ ਵੇ ਦੇ ਨਾਲ ਪਹੁੰਚਿਆ ਜਿਸ ਤਰ੍ਹਾਂ ਅਸੀਂ ਪਹੁੰਚਾਉਣਾ ਚਾਹੁੰਦੇ ਸੀ।
ਬਿਲਕੁਲ ਬਿਲਕੁਲ ਵੀਰ, ਅੱਜ ਵਧੀਆ ਲੱਗ ਰਿਹਾ, ਮਤਲਬ ਜਿੱਥੋਂ ਤੁਸੀਂ ਉੱਠ ਕੇ ਗਏ ਹੋਵੋ ਅੱਜ ਉਹਨਾਂ ਲੋਕਾਂ 'ਚ ਖੜੇ ਹੋ ਤੁਸੀਂ, ਔਰ ਉਹ ਲੋਕ ਤੁਹਾਨੂੰ ਪਿਆਰ ਕਰ ਰਹੇ ਨੇ, ਹੁੰਗਾਰਾ ਦੇ ਰਹੇ ਨੇ। ਸੋ ਮੈਂ ਤਾਂ thank you ਕਰਦੀ ਹਾਂ ਲੁਧਿਆਣਾ ਵਾਸੀਆਂ ਦਾ ਵੀ ਕੁਝ ਕੁ ਲੋਕ ਵਿੱਚ ਸੀ ਜਿਨ੍ਹਾਂ ਨੇ ਮੈਨੂੰ ਧੱਕੇ ਮਾਰੇ, ਪਰ ਤੁਸੀਂ ਮੈਨੂੰ ਫੇਰ ਉਹੀ ਬਾਹਾਂ ਦੇ ਵਿੱਚ ਫੇਰ ਸਮੋ ਲਿਆ। ਸੋ ਮੈਂ ਮੈਂ ਫੇਰ ਲੁਧਿਆਣਾ ਵਾਸੀਆਂ ਨੂੰ ਇੱਕ ਰਿਕੁਐਸਟ ਜ਼ਰੂਰ ਕਰੂੰਗੀ, ਮੈਂ ਤੁਹਾਡੀ ਧੀ ਸੀ ਤੇ ਇਸ ਧੀ ਨੂੰ ਉਹਦੇ ਨੂੰ ਪਿਆਰ ਦਿਓ।
ਹਾਂ ਪ੍ਰਿਆ ਜੀ, ਇਧਰ ਆਓ ਤੁਸੀਂ। ਅ, ਹੁਣ ਦੋ ਗੱਲਾਂ ਤੁਹਾਡੇ ਨਾਲ ਵੀ ਕਰਨੀਆਂ ਨੇ, ਫਿਰ ਲੱਗ- ਅੱਗੇ ਇਹਨਾਂ ਨਾਲ ਵੀ ਕਰਨੀਆਂ ਨੇ। ਲੁਧਿਆਣਾ ਤੁਹਾਡੇ ਲਈ ਬਹੁਤ ਪੱਖ ਤੋਂ ਖਾਸ ਰਿਹਾ, ਤਾਂ ਇੱਕ ਵਾਰੀ ਤੁਸੀਂ ਲੁਧਿਆਣੇ ਦੇ ਵਿੱਚੋਂ ਆਪਣਾ ਜ਼ਿੰਦਗੀ ਨੂੰ ਖਤਮ ਕਰਨ ਦੇ ਕਿਨਾਰਿਆਂ ਤੇ ਜਾ ਕੇ ਚੱਲੇ ਸੀ, ਤਾਂ ਹੁਣ ਜਿਹੜੀ ਇੱਕ ਨਵੀਂ ਸ਼ੁਰੂਆਤ ਲੁਧਿਆਣੇ ਲਈ ਹੋਈ ਹੈ, ਅ, ਤੁਹਾਡੀ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਦੀਆਂ ਚੀਜ਼ਾਂ ਚੱਲੀਆਂ ਨੇ, ਤਾਂ ਹੁਣ ਕਿਵੇਂ ਸਮਝਦੇ ਹੋ ਜਦੋਂ ਹੁਣ ਇੱਕ ਫਤਿਹ ਦਾ ਝੂਲ ਦਾ ਨਿਸ਼ਾਨ ਲੈ ਕੇ ਤੁਸੀਂ ਇੱਧਰ ਆਏ?
ਅ, ਇਹ ਸਾਰਾ ਸਾਰਾ ਕ੍ਰੈਡਿਟ ਨਾ ਮੈਂ ਜੀਤੂ ਨੂੰ ਦਿੰਦੀ ਹਾਂ। ਜੇ ਜੀਤੂ ਨਾ ਹੁੰਦਾ ਤਾਂ ਸ਼ਾਇਦ ਮੈਂ ਅੱਜ ਇਸ ਜਗ੍ਹਾ ਤੇ ਨਾ ਹੁੰਦੀ। ਔਰ ਮੈਂ ਲੁਧਿਆਣੇ ਵਾਲਿਆਂ ਨੂੰ ਹੀ ਕਹਿਣਾ ਚਾਹੁੰਦੀ ਹਾਂ, ਜਿਹੜੇ ਲੁਧਿਆਣੇ ਵਾਲੇ ਕੁਝ ਲੋਕ, ਮੇਰੀ ਜ਼ਿੰਦਗੀ ਦੇ ਕੁਝ ਲੋਕ ਜਿਨ੍ਹਾਂ ਨੇ, ਜੇ ਉਹ ਮੇਰੇ ਨਾਲ ਉੱਦਾਂ ਨਾ ਕਰਦੇ ਤਾਂ ਅੱਜ ਇਹ ਸੰਦੀਪ ਕੌਰ ਸਿੱਧੂ ਮੁੜ ਵਾਪਸੀ ਨਾ ਕਰਦੀ। ਵੈਸੇ ਮੈਨੂੰ ਲੁਧਿਆਣੇ ਵਾਲਿਆਂ ਨੇ ਪਿਆਰ ਬਹੁਤ ਹੈ, ਮੇਰੇ ਲੁਧਿਆਣੇ 'ਚ ਖਾਸ ਵੀ ਬਹੁਤ ਨੇ, ਪਰ ਹਾਂ ਮੈਂ ਇੱਥੇ ਵਿਆਹ ਕੇ ਆਈ ਸੀ ਤੇ ਉਹ ਚੀਜ਼ਾਂ ਨੇ ਮੈਨੂੰ ਤੋੜਿਆ। ਉਹਨਾਂ ਲੋਕਾਂ ਨੇ ਜਿਨ੍ਹਾਂ ਨੇ ਮੈਨੂੰ ਇਹ ਕਿਹਾ ਸੀ ਵੀ ਤੂੰ ਤੂੰ ਇੱਥੋਂ ਹੁਣ ਖੜੀ ਨਹੀਂ ਹੋ ਸਕਦੀ, ਤਾਂ ਮੈਂ ਸ਼ੁਕਰ ਕਰਦੀ ਹਾਂ ਉਸ ਪਰਮਾਤਮਾ ਦਾ ਜਿਹਨੇ ਮੇਰੀ ਜ਼ਿੰਦਗੀ 'ਚ ਜੀਤੂ ਨੂੰ ਭੇਜਿਆ ਔਰ ਜੀਤੂ ਨੇ ਮੇਰੀ ਜ਼ਿੰਮੇਵਾਰੀ ਨੂੰ ਆਪਣੀ ਜ਼ਿੰਮੇਵਾਰੀ ਬਣਾ ਕੇ, ਮੇਰੇ ਸੁਪਨਿਆਂ ਨੂੰ ਆਪਣੇ ਸੁਪਨੇ ਬਣਾ ਕੇ ਉਹ ਉਡਾਨ ਭਰਾਈ ਵੀ ਉਹ ਉਡਾਨ ਅੱਜ ਲੁਧਿਆਣੇ ਦੇ ਵਿੱਚ ਤੁਸੀਂ ਆਪ ਦੇਖ ਰਹੇ ਹੋ ਕਿ ਲੋਕਾਂ ਦਾ ਪਿਆਰ ਕਿੱਦਾਂ ਮਿਲ ਰਿਹਾ।
ਨਹੀਂ, ਇਹ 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 ਜਿਹੜਾ ਵਿਸ਼ਵਾਸ ਆ ਇੱਕ ਦਿਨ ਦੇ ਵਿੱਚ ਨਹੀਂ ਬਣਦਾ, ਕੋਈ ਰਿਸ਼ਤੇ ਨੇ ਇੱਕ ਦਿਨ ਦੇ ਵਿੱਚ ਨਹੀਂ ਬਣਦੇ, ਤਾਂ ਲੱਗਦਾ ਇਸ ਨੂੰ ਸਮਾਂ ਵੀ ਲੱਗਿਆ ਹੋਣਾ, ਤਾਂ ਹੁਣ ਜਿਹੜਾ ਇਸ ਨੂੰ ਤੁਸੀਂ ਪਾਣੀ ਦੇ ਰਹੇ ਹੋ ਇਸ ਪਿਆਰ ਦੇ ਬੂਟੇ ਨੂੰ।
ਹਾਂ ਬਿਲਕੁਲ ਵੀਰ, ਵੀਹ ਸਾਲ ਲੱਗ ਗਏ ਇਸ ਚੀਜ਼ ਨੂੰ, ਵੀਹ ਸਾਲ ਥੋੜ੍ਹੇ ਨਹੀਂ ਹੁੰਦੇ, ਪਰ ਪਰ ਅੱਜ ਅੱਜ ਸਕੂਨ ਮਿਲ ਗਿਆ, ਅੱਜ ਸੱਚੀ ਸਕੂਨ ਮਿਲ ਗਿਆ। ਔਰ thank you ਕਰਦੀ ਹਾਂ ਬਸ ਮੈਂ ਜੀਤੂ ਦਾ, thank you Jeetu ਮੇਰੀ ਮੁੜ ਤੋਂ ਵਾਪਸੀ। ਕਿਉਂਕਿ ਕਈ ਵਾਰ ਨਾ ਤੁਸੀਂ ਕੋਈ ਬੋਲ ਬੋਲ ਦਿੰਦੇ ਹੋ, ਮੈਨੂੰ ਇੱਥੋਂ ਕਿਸੇ ਨੇ ਕਿਹਾ ਸੀ ਵੀ ਆਊਟ, ਉਹ ਆਊਟ ਹੋਣਾ ਮਤਲਬ ਮੈਨੂੰ ਇਹ ਲੱਗਿਆ ਵੀ ਮੈਂ, ਔਰ ਔਰ ਉਦੋਂ ਮਨ 'ਚ ਇੱਕ ਗੱਲ ਸੀ ਵੀ ਦੁਬਾਰਾ ਵਾਪਸੀ ਕਰੂੰਗੀ, ਨਹੀਂ ਪਤਾ ਸੀ ਵੀ ਇੱਦਾਂ ਵਾਪਸੀ ਹੋਣੀ ਹੈ। ਮਤਲਬ ਪ੍ਰਿਆ ਲਖਨਪਾਲ ਬਣ ਕੇ ਇੱਥੋਂ ਨਿਕਲੀ ਸੀ, ਸੰਦੀਪ ਕੌਰ ਸਿੱਧੂ ਬਣ ਕੇ ਵਾਪਸੀ ਕੀਤੀ ਹੈ।
ਅੱਛਾ, ਹੁਣ ਜਦੋਂ ਤੁਸੀਂ ਅੰਦਰ ਗਏ ਹੋ ਤਾਂ ਜਿਹੜੀਆਂ ਕੁੜੀਆਂ ਰੋ ਰਹੀਆਂ ਸੀ, ਫੀਮੇਲ ਇਮੋਸ਼ਨਲ ਹੋ ਰਹੀਆਂ ਸੀ, ਤਾਂ ਉਹ ਕਿਤੇ ਨਾ ਕਿਤੇ ਆਪਣੇ ਆਪ ਨੂੰ ਵੀ ਚੰਗਾ ਲੱਗਦਾ ਕਿ ਜੋ ਅਸੀਂ ਤਿਆਰ ਕੀਤਾ ਸੀ ਉਹ ਲੋਕਾਂ ਤੱਕ ਉਸੇ ਵੇ ਦੇ ਨਾਲ ਪਹੁੰਚਿਆ ਜਿਸ ਤਰ੍ਹਾਂ ਅਸੀਂ ਪਹੁੰਚਾਉਣਾ ਚਾਹੁੰਦੇ ਸੀ।
ਬਿਲਕੁਲ ਬਿਲਕੁਲ ਵੀਰ, ਅੱਜ ਵਧੀਆ ਲੱਗ ਰਿਹਾ, ਮਤਲਬ ਜਿੱਥੋਂ ਤੁਸੀਂ ਉੱਠ ਕੇ ਗਏ ਹੋਵੋ ਅੱਜ ਉਹਨਾਂ ਲੋਕਾਂ 'ਚ ਖੜੇ ਹੋ ਤੁਸੀਂ ਔਰ ਉਹ ਲੋਕ ਤੁਹਾਨੂੰ ਪਿਆਰ ਕਰ ਰਹੇ ਨੇ, ਹੁੰਗਾਰਾ ਦੇ ਰਹੇ ਨੇ। ਸੋ ਮੈਂ ਤਾਂ thank you ਕਰਦੀ ਹਾਂ ਲੁਧਿਆਣਾ ਵਾਸੀਆਂ ਦਾ ਵੀ ਕੁਝ ਕੁ ਲੋਕ ਵਿੱਚ ਸੀ ਜਿਨ੍ਹਾਂ ਨੇ ਮੈਨੂੰ ਧੱਕੇ ਮਾਰੇ, ਪਰ ਤੁਸੀਂ ਮੈਨੂੰ ਫੇਰ ਉਹੀ ਬਾਹਾਂ ਦੇ ਵਿੱਚ ਫੇਰ ਸਮੋ ਲਿਆ। ਸੋ ਮੈਂ ਮੈਂ ਫੇਰ ਲੁਧਿਆਣਾ ਵਾਸੀਆਂ ਨੂੰ ਇੱਕ ਰਿਕੁਐਸਟ ਜ਼ਰੂਰ ਕਰੂੰਗੀ, ਮੈਂ ਤੁਹਾਡੀ ਧੀ ਸੀ ਤੇ ਇਸ ਧੀ ਨੂੰ ਆਪਦੇ ਨੂੰ ਪਿਆਰ ਦਿਓ।